ਮੈਂ ਅਮਰੀਕ ਸਿੰਘ ਜੀ, ਸਰਪੰਚ ਕਾਹਮਾ।
ਜੀ ਜੀ, ਕਿਸ ਤਰ੍ਹਾਂ ਲੱਗਦਾ ਅੱਜ ਦਾ ਜਿਹੜਾ ਟੂਰਨਾਮੈਂਟ ਫੁੱਟਬਾਲ ਦੀ ਜੇ ਗੱਲ ਕਰੀਏ ਕਰਵਾਇਆ ਜਾ ਰਿਹਾ?
ਅਸੀਂ ਬਹੁਤ ਵਧੀਆ ਲੱਗਦਾ ਜੀ। ਅਸੀਂ ਬਹੁਤ ਦੇਰ ਤੋਂ ਐਂਟਰ ਹਾਂ ਵਿੱਚ ਵਿਲੇਜ ਯੂਥ ਕਲੱਬ ਦੇ ਦਾ 59ਵਾਂ ਫੁੱਟਬਾਲ ਟੂਰਨਾਮੈਂਟ ਇਸ ਵੇਲੇ ਕਰਾ ਰਹੇ ਹਾਂ।
ਜੀ। ਜੀ।
ਅਤੇ ਅਸੀਂ ਵਿਲੇਜ ਯੂਥ ਕਲੱਬ ਕਾਹਮਾ, ਗ੍ਰਾਮ ਪੰਚਾਇਤ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਹਰ ਸਾਲ ਬਹੁਤ ਵਧੀਆ ਢੰਗ ਨਾਲ ਕਰਾਉਂਦੇ ਹਾਂ ਟੂਰਨਾਮੈਂਟ ਕਰਾ।
ਕੀ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ ਖਾਸ ਕਰਕੇ?
ਮੈਸੇਜ ਇਹੀ ਹੈ ਜੀ, ਜੋ ਆ ਨਸ਼ਿਆਂ ਤੋਂ ਬਚਣ ਲਈ ਹਰ ਇੱਕ ਜੇ ਬੱਚੇ ਆ ਉਹਨਾਂ ਦਾ ਧਿਆਨ ਇੱਧਰ ਜਾਊਗਾ ਖੇਡਣ ਵਾਲਾ ਅਤੇ ਉਹਨਾਂ ਦਾ ਨਸ਼ਿਆਂ ਵੱਲ ਨੂੰ ਹਟ ਜਾਊਗਾ। ਨਹੀਂ ਤਾਂ ਅੱਜ ਕੱਲ੍ਹ ਜੋ ਹੈਗਾ ਹਰ ਕੋਈ ਵਿਹਲੇ ਲੋਕ ਆ, ਵਿਹਲੇ ਬੱਚੇ ਆ, ਉਹ ਨਸ਼ਿਆਂ ਨੂੰ ਭੱਜਦੇ ਆ ਵਿਹਲੇ ਕਰਕੇ, ਅਤੇ ਖੇਡਾਂ ਦੇ ਪ੍ਰਤੀ ਹੋਊਗੇ ਤਾਂ ਖੇਡਾਂ ਵੱਲ ਧਿਆਨ ਦੇਣਗੇ।
ਜੀ, ਸ਼ੁਕਰੀਆ। ਸਰ, ਕੀ ਨਾਮ ਹੈ ਜੀ ਆਪਣਾ?
ਸਤਨਾਮ ਸਿੰਘ ਕਾਹਮਾ।
ਸਤਨਾਮ ਸਿੰਘ ਕਾਹਮਾ ਜੀ, ਅੱਜ ਕਿੰਨਵਾਂ ਫੁੱਟਬਾਲ ਮੈਚ ਕਰਵਾਇਆ ਜਾ ਰਿਹਾ?
ਇਹ ਐਤਕੀ ਸਾਡਾ 59ਵਾਂ ਲਗਾਤਾਰ।
ਅੱਛਾ, ਯਾਦ ਆਉਂਦਾ ਹੋਵੇਗਾ ਕਿ ਜਦੋਂ ਹੋਸ਼ ਸੰਭਾਲੀ ਹੈ, ਕਿਉਂਕਿ ਸ਼ੁਰੂਆਤ ਕਰਨੀ ਬੜੀ ਔਖੀ ਹੈ ਕਿਸੇ ਵੀ ਕੰਮ ਦੀ, ਕਿੰਨੀਆਂ ਮੁਸ਼ਕਲਾਵਾਂ ਆਈਆਂ ਹੋਣਗੀਆਂ, ਪਹਿਲਾਂ ਉਸ ਮੁੱਦੇ ਤੇ ਗੱਲ ਕਰੀਏ, ਕਿਉਂਕਿ ਅੱਜ ਦਾ ਮੁਕਾਮ ਤਾਂ ਬਹੁਤ ਵਧੀਆ ਪਲੇਟਫਾਰਮ ਲੱਗਦਾ, ਵੱਡੀਆਂ ਗਰਾਊਂਡਾਂ ਬਣ ਗਈਆਂ, ਵੱਡੇ ਦਫ਼ਤਰ ਬਣ ਗਏ ਆ, ਰੌਣਕਾਂ ਸ਼ੌਣਕਾਂ ਹੋ ਜਾਂਦੀਆਂ, ਮੁਸ਼ਕਲ ਆਉਂਦੀ ਜਦੋਂ ਕੰਮ ਨੂੰ ਸ਼ੁਰੂ ਕਰਨਾ।
ਹਾਂਜੀ ਹਾਂਜੀ ਹਾਂਜੀ। ਸ਼ੁਰੂ ਕਰ
ਜੀ।
ਆਲਰੇਡੀ ਅਸੀਂ ਤਾਂ ਉਦੋਂ ਮੇਰੇ ਹਿਸਾਬ ਨਾਲ ਮੈਂ ਤਾਂ 1 ਸਾਲ ਦਾ ਸੀਗਾ ਜਦੋਂ ਇਹ ਸ਼ੁਰੂ ਹੋਇਆ।
ਜੀ। ਅੱਛਾ ਜੀ।
1965 ਦੇ ਵਿੱਚ ਸਾਡੇ ਦੋ ਸ਼ਹੀਦ ਹੋਏ ਸੀਗੇ 65 ਦੀ ਜੰਗ 'ਚ, ਸ਼ਹੀਦ ਸੋਹਣ ਸਿੰਘ ਜੀ, ਸ਼ਹੀਦ ਕੁਲਦੀਪ ਸਿੰਘ ਜੀ।
ਜੀ। ਜੀ। ਜੀ।
ਉਹ 65 'ਚ ਸ਼ਹੀਦ ਹੋਏ ਸੀਗੇ ਅਤੇ 66 ਤੋਂ ਅਸੀਂ ਟੂਰਨਾਮੈਂਟ ਉਹਨਾਂ ਦੀ ਯਾਦ ਸ਼ੁਰੂ ਕੀਤਾ ਪਹਿਲਾ।
ਵਾਹ ਜੀ ਵਾਹ ਜੀ ਵਾਹ।
ਅਤੇ ਉਹ ਤੋਂ ਲਗਾਤਾਰ ਅਸੀਂ ਮਤਲਬ ਇਸ ਵੇਲੇ 59ਵੇਂ 'ਤੇ ਆ ਗਏ ਹਾਂ ਔਰ ਬੜੇ ਵੱਡਾ ਪੱਧਰ ਇਹਦਾ ਬਹੁਤ ਚੁੱਕਿਆ।
ਜੀ। ਜੀ।
ਆਮ ਪੇਂਡੂ ਟੂਰਨਾਮੈਂਟ ਤੋਂ ਅਸੀਂ ਉੱਪਰ ਉੱਠ ਕੇ ਆਪਣੇ ਡਿਸਟ੍ਰਿਕਟ ਦੇ ਵਿੱਚੋਂ ਕੀ ਪੰਜਾਬ ਦੇ ਜਿਹੜੇ ਆਪਣੇ ਆਪ ਨੂੰ ਟੂਰਨਾਮੈਂਟ ਕਹਿੰਦੇ ਆ, ਉਹਨਾਂ 'ਚ ਅਸੀਂ ਸ਼ੁਮਾਰ ਕੀਤਾ।
ਜੀ।
ਜਿਹੜੀ ਸ਼ੁਰੂਆਤ ਸੀਗੀ ਸਾਡੇ ਉਸ ਵੇਲੇ ਦੇ ਜਿਹੜੇ ਯੰਗ ਸੀਗੇ, ਅੱਜ ਕੱਲ੍ਹ ਤਾਂ ਬਜ਼ੁਰਗ ਨੇ ਉਹ, ਕੁਛ ਨਹੀਂ ਰਹੇ ਇੱਥੇ।
ਜੀ।
ਉਹਨਾਂ ਨੇ ਉਸ ਵੇਲੇ ਜਿੱਦਾਂ ਲੋਹੜੀਆਂ ਮੰਗ ਮੰਗ ਕੇ,
ਅੱਛਾ ਜੀ।
ਭੰਗੜੇ ਪਾ ਕੇ ਆਪੇ ਲੇਡੀ ਬਣ ਜਾਣਾ, ਅਤੇ ਉਹਨਾਂ ਨੇ ਫਿਰ ਇਸ ਕਰਕੇ ਇਸ ਤਰ੍ਹਾਂ ਪੈਸੇ ਇਕੱਠੇ ਕਰਨੇ।
ਅੱਛਾ ਜੀ। ਜੀ ਜੀ।
ਪੈਸੇ ਵੀ ਮਤਲਬ ਇਸ ਢੰਗ ਨਾਲ ਅਤੇ ਕੁਛ ਨਹੀਂ ਸੀ ਹੁੰਦਾ।
ਅੱਛਾ ਜੀ।
ਮੇਰੇ ਹਿਸਾਬ ਨਾਲ ਵੀ 20-20, 25-25 ਰੁਪਏ 'ਚ ਟੂਰਨਾਮੈਂਟ ਹੋ ਜਾਂਦਾ ਸੀ ਉਦੋਂ।
ਵਾਹ ਜੀ ਵਾਹ।
ਆਨਿਆਂ 'ਚ ਆਨੇ ਤਾਂ ਮਿਲਦੇ ਹੁੰਦੇ ਸੀਗੇ, 10-10 ਪੈਸੇ, 5-5 ਪੈਸੇ।
ਜੀ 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 ਜੀ।
ਅਤੇ ਉਹਨਾਂ ਬੰਦੇ ਉਹ ਸਾਨੂੰ ਬੜਾ ਮਾਣ ਹੈ ਵੀ ਜਦੋਂ ਅਸੀਂ ਭਾਅ ਜੀ 50ਵਾਂ ਟੂਰਨਾਮੈਂਟ ਕਰਾਇਆ ਨਾ, ਸਿਲਵਰ ਜੁਬਲੀ, silver golden jubilee, golden jubilee, ਉਹਦੇ ਵਿੱਚ ਫਿਰ ਮੈਂ ਨਾ ਅਮਰੀਕਾ, ਕੈਨੇਡਾ ਉੱਥੇ ਗੇੜਾ ਮਾਰਿਆ।
ਜੀ ਜੀ। ਵਾਹ। ਜੀ। ਜੀ।
ਮੈਂ ਉਹਨਾਂ ਨੂੰ ਸੱਦਾ ਦਿੱਤਾ ਵੀ ਤੁਸੀਂ ਜਿਹੜੇ ਪੁਰਾਣੇ ਪਲੇਅਰ ਆ ਜਿਨ੍ਹਾਂ ਨੇ ਇਹਨੂੰ ਚਲਾਇਆ ਟੂਰਨਾਮੈਂਟ ਨੂੰ, ਵੀ ਤੁਸੀਂ ਇੱਥੇ ਸਾਡੇ ਜ਼ਰੂਰ ਆਓ।
ਜੀ। ਵਾਹ ਜੀ ਵਾਹ।
ਵੀ ਮੇਰੇ ਹਿਸਾਬ ਨਾਲ ਸਾਡਾ ਇੱਕ ਜਹਾਜ਼ ਹੀ ਭਰ ਕੇ ਆਇਆ ਪੂਰਾ।
ਅੱਛਾ ਜੀ। ਆ ਮੈਂ ਦੇਖਿਆ ਇਕਬਾਲ ਸਿੰਘ ਜੀ JABBOWAL ਵੀ ਕਾਹਮੇ ਦੀ ਜਦੋਂ ਕਿਤੇ ਟੂਰਨਾਮੈਂਟ ਦੀ ਗੱਲ ਹੁੰਦੀ ਆ, ਕਿਤੇ ਫੁੱਟਬਾਲ ਦੀ ਇਹ ਗੱਲ ਹੁੰਦੀ ਆ, ਅਕਸਰ ਅਮਰੀਕਾ ਦੇ ਅੰਦਰ ਬੈਠੇ ਇਕਬਾਲ ਸਿੰਘ ਜੀ ਵਿਸ਼ੇਸ਼ ਤੌਰ ਤੇ ਤੁਹਾਡਾ ਜ਼ਿਕਰ, ਕਾਹਮੇ ਦਾ ਜ਼ਿਕਰ ਅਖਬਾਰਾਂ ਦੇ ਵਿੱਚ ਕਰਦੇ ਨੇ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ ਹਾਂਜੀ, ਹਾਂ ਹਾਂ, ਕਰਦੇ ਆ, ਕਰਦੇ ਜੀ, ਕਰਦੇ।
ਕਿਉਂਕਿ ਦੇਖੋ ਇਹ ਚੀਜ਼ ਵੀ ਜ਼ਰੂਰੀ ਹੈ, ਇਹ ਕਿਸੇ ਚੀਜ਼ ਨੂੰ ਸ਼ੁਰੂ ਕਰਨਾ, ਸ਼ੁਰੂ ਕਰਕੇ ਫਿਰ ਅੱਜ ਮੁਕਾਮ ਦੇ ਤੱਕ ਲੈ ਕੇ ਆਉਣਾ।
ਹਾਂਜੀ
ਜੀ।
ਹਾਂਜੀ ਹਾਂਜੀ ਹਾਂਜੀ। ਭਾਅ ਜੀ ਉਹਨਾਂ ਦੀ ਬੜੀ ਨੇਚਰ ਅੱਛੀ ਆ ਅਤੇ ਉਹਨਾਂ ਨੇ ਕਾਫੀ ਲਿਖਿਆ ਵੀ ਆ।
ਜੀ।
ਮੈਂ ਉੱਥੇ ਨਿਊਯਾਰਕ ਵੀ ਗਿਆ ਸੀਗਾ, ਉਹ ਕੁਦਰਤੀ ਮੇਰਾ ਉੱਥੇ ਥੋੜ੍ਹਾ ਜਿਹਾ ਟਾਈਮ ਅਪਸੈਟ ਜਿਹਾ ਹੋ ਗਿਆ, ਫਿਰ ਉਹ ਇੱਥੇ ਆਏ ਸੀ।
ਜੀ। ਜੀ। ਅੱਛਾ ਜੀ।
ਫਿਰ ਉਹਨਾਂ ਨੂੰ ਇਸੇ ਕਲੱਬ 'ਚ ਅਸੀਂ ਇੱਥੇ ਸਨਮਾਨ ਕੀਤਾ ਸੀ ਉਹਨਾਂ ਦਾ।
ਵਾਹ ਜੀ ਵਾਹ।
ਬੜੇ ਵਧੀਆ ਵਿਚਾਰੇ ਲਿਖਦੇ ਨੇ ਅਤੇ ਬੜਾ ਰਿਗਾਰਡ ਆ ਸਾਡੇ ਮਨ 'ਚ ਉਹਨਾਂ ਲਈ।
ਜੀ। ਜੀ।
ਅਤੇ ਬਾਕੀ ਉਸ ਵੇਲੇ ਤਾਂ ਗਰਾਊਂਡਾਂ ਵੀ ਇੱਦਾਂ ਦੀਆਂ ਹੁੰਦੀਆਂ ਸੀਗੀਆਂ ਅਤੇ ਪੁਰਾਣੇ ਵੇਲਿਆਂ 'ਚ ਇਹਨੂੰ ਸੁਧਾਰ ਕਰਦਿਆਂ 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 ਅੱਜ ਜਿਹੜੀ ਸਾਡੀ ਗਰਾਊਂਡ ਦਾ ਲੈਵਲ ਹੈ ਉਹ ਮਤਲਬ ਇੰਟਰਨੈਸ਼ਨਲ ਗਰਾਊਂਡ ਹੈ ਇਸ ਵੇਲੇ।
ਨਹੀਂ ਹੁੰਦੀਆਂ ਸੀਗੀਆਂ। ਜੀ ਜੀ। ਜੀ। ਜੀ ਵਾਹ ਜੀ ਵਾਹ।
ਹੁਣ ਪਿੱਛੇ ਸਾਡੇ ਭਾਈ ਅਸੀਂ ਮਾਣ ਮਹਿਸੂਸ ਕਰਦੇ ਹਾਂ, ਸਾਡੇ ਪਿੰਡ ਇੱਕ ਸੰਤੋਸ਼ ਟਰੋਫੀ ਦੇ ਦੋ ਮੈਚ ਹੋਏ।
ਜੀ। ਬੱਲੇ ਬੱਲੇ ਵਾਹ।
ਸੰਤੋਸ਼ ਟਰੋਫੀ ਜਿਹੜਾ ਕਿਸੇ ਪਿੰਡ ਲਈ ਸੋਚਣਾ ਵੀ ਬਹੁਤ ਦੂਰ ਆ,
ਵਾਹ ਜੀ ਵਾਹ। ਜੀ।
ਅਤੇ ਉਹ ਪਿਛਲੇ ਸਾਲ ਹੀ ਹੋਏ ਹਜੇ।
ਜੀ।
ਗਰਾਊਂਡ ਬੜੀ ਅੱਛੀ ਬਣਾਈ ਆ, ਸਾਡੀ ਟੀਮ ਬੜੀ ਅੱਛੀ ਆ।
ਜਦੋਂ NRI ਭਰਾ ਜਹਾਜ਼ ਭਰ ਕੇ 50ਵੇਂ ਫੁੱਟਬਾਲ ਟੂਰਨਾਮੈਂਟ 'ਤੇ ਪਹੁੰਚੇ ਹੈ, ਮਨ ਤਾਂ ਉਹਨਾਂ ਦਾ ਬਹੁਤ ਖੁਸ਼ ਹੋਇਆ ਹੋਵੇਗਾ, ਕਿਉਂਕਿ ਜੋ ਸਤਨਾਮ ਸਿੰਘ ਜੀ ਕਹਿ ਰਹੇ ਸੀ ਵਿਦੇਸ਼ਾਂ ਦੀ ਧਰਤੀ ਦੇ ਅੰਦਰ, ਉਹ ਅੱਜ ਵੇਖਣ ਨੂੰ ਮਿਲਦਾ ਹੈਗਾ।
ਹਾਂਜੀ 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 ਹਾਂਜੀ।
ਤੇ ਫਿਰ ਕੀ ਬੋਲੇ ਸੀ NRI ਭਰਾ?
ਦੇਖੋ, ਇੱਕ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਤਾਂ ਅਸੀਂ ਇੱਕ ਲਾਈਟ ਬਾਲੀ ਸੀ ਇੱਥੇ, ਦੀਵਾ ਬਾਲਿਆ ਸੀ, ਜਿਹਦੀ ਅੱਜ ਕੱਲ੍ਹ ਕੀ ਕਹਿੰਦੇ ਰੋਸ਼ਨੀ ਉਹ ਬਣ ਗਈ ਆ ਕਹਿੰਦਾ, ਠੀਕ ਹੈ ਨੀ।
ਜੀ। ਅੱਛਾ, ਵਾਹ ਜੀ ਵਾਹ। ਰੋਸ਼ਨੀ, ਜੀ ਜੀ, ਬਿਲਕੁਲ ਬਿਲਕੁਲ। ਅੱਛਾ ਜੀ।
ਇਹ ਕਹਿੰਦਾ ਸਾਡੇ ਦਰਖਤ ਜਿਹੜਾ ਬੀਜਿਆ ਸੀ, ਜਿਹਦਾ ਉਹਦਾ ਫਲ ਆ ਬੜਾ ਮਿੱਠਾ ਹੋਇਆ ਹੁਣ।
ਜੀ ਜੀ।
ਸਾਨੂੰ ਵੀ ਬੜਾ ਮਾਣ ਮਹਿਸੂਸ ਹੋਇਆ ਉਹਨਾਂ 'ਤੇ। ਅਤੇ ਬਜ਼ੁਰਗ ਸੀਗੇ ਉਹ, ਹੈਗੇ ਅਜੇ ਵੀ ਮਿਲਦੇ ਰਹਿੰਦੇ ਆਉਂਦੇ।
ਜੀ।
ਅਤੇ ਅਸੀਂ ਵੀ ਜਿੰਨੇ ਪੁਰਾਣੇ ਸਾਡੇ NRI ਹੈਗੇ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਆ, ਉਹਨਾਂ ਦਾ ਅਸੀਂ ਇੱਥੇ ਪੂਰਾ ਮਾਣ ਤਾਣ ਕਰਦੇ ਹਾਂ ਦਾ।
ਜੀ।
ਜਦੋਂ ਆਏ ਸੀ, ਅਸੀਂ ਇੱਕ ਕਬੱਡੀ ਕੱਪ ਵੀ ਉਸ ਕਰਾਇਆ ਸੀਗਾ ਅਤੇ ਉਹਨਾਂ ਦੇ ਆਮਦ 'ਤੇ ਅਸੀਂ ਇੱਕ ਬੜਾ ਵੱਡਾ ਫੰਕਸ਼ਨ ਕੀਤਾ ਅਨਮੋਲ ਪੈਲਸ ਦਾ ਹਾਲ ਬੁੱਕ ਕਰਾ ਕੇ।
ਜੀ। ਜੀ।
ਸਾਡੇ ਪਿੰਡ ਦੇ ਕੁਲਦੀਪ ਸਿੰਘ ਦੀਪਕ ਜੀ ਨੇ, ਉਹ ਟੋਰਾਂਟੋ ਵਿੱਚ
ਜੀ।
ਹੈਲੋ,
ਨਾ
ਜੀ।
ਹਾਂਜੀ, ਕਿੱਦਾਂ ਹਾਲ?
ਗੂੰਜ ਪੰਜਾਬ ਦੀ ਰੇਡੀਓ ਚਲਾ ਰਿਹਾ, ਬਹੁਤ ਪੁਰਾਣਾ, 72 ਦਾ।
ਜੀ। ਅੱਛਾ ਜੀ, ਵਾਹ ਜੀ।
ਹਾਂਜੀ ਹਾਂਜੀ।
ਜੀ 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 ਜੀ।
ਉਹ ਇੱਕ ਅੱਛੇ ਗਾਇਕ ਵੀ ਆ।
ਅੱਛਾ ਜੀ।
ਹਾਂ, ਪਿੱਛੇ ਜਿਹੇ ਵੀ ਉਹਨਾਂ ਦਾ ਸੁਰਜੀਤ ਪਾਤਰ ਦੇ ਲਿਖੇ ਗਾਣੇ ਉਹਨਾਂ ਨੇ
ਹੈ ਨਹੀਂ।
ਅੱਛਾ ਜੀ।
ਗੀਤ ਗਾਏ ਆ
ਜੀ।
ਅੱਛਾ, ਹਾਂ,
ਅਤੇ ਆਮ ਸ਼ਿਵ ਕੌਰ ਬਟਾਲਵੀ ਨੂੰ ਗਾਉਂਦੇ ਆ।
ਜੀ।
ਉਸ ਅੱਛਾ,
ਉਹ ਆਏ, ਉਹਨਾਂ ਨੇ ਬੜਾ ਰੰਗ ਬੰਨ੍ਹਿਆ ਇੱਥੇ
ਜੀ।
ਠੀਕ ਆ ਹੁਣ।
ਅਤੇ ਸਾਡੇ ਬਹੁਤ ਚੰਗੀਆਂ ਚੰਗੀਆਂ ਸ਼ਖਸੀਅਤਾਂ ਆ ਜਿੱਥੇ ਉਹਨਾਂ ਨੇ ਬਹੁਤ ਨਾਮਣਾ ਖੱਟਿਆ ਬਾਹਰ ਲੋਕਾਂ ਨੇ।
ਅੱਛਾ,
ਜੀ।
ਉਹ ਔਰ ਉਹਨਾਂ ਦੇ ਨਾਮਣੇ ਦੇ ਨਾਲ ਨਾਲ ਉਹ ਕਲੱਬ ਦੀ ਬਹੁਤ ਮਦਦ ਕਰਦੇ ਆ।
ਕਿਹੜੇ ਹੋਸਪਿਟਲ?
ਜੀ।
ਹਾਂ, ਹੁਣ ਕਰਨੈਲ ਸਿੰਘ ਜੀ ਬੈਠੇ ਆ,
ਅੱਛਾ,
ਜੀ।
ਇਹ ਸਾਡੇ ਬਾਲਟੀਮੋਰ ਤੋਂ ਆਏ ਆ,
ਠੀਕ।
ਅੱਛਾ ਜੀ, ਵਾਹ ਜੀ ਵਾਹ।
ਨਿਊਯਾਰਕ ਤੋਂ।
ਹਾਂਜੀ ਹਾਂਜੀ।
ਹਰੇਕ ਟੂਰਨਾਮੈਂਟ 'ਤੇ ਤਕਰੀਬਨ ਇਹਨਾਂ ਦੀ ਹਾਜ਼ਰੀ ਹੁੰਦੀ ਇੱਥੇ।
ਆਹ ਵਿਸ਼ੇਸ਼ ਤੌਰ ਤੇ ਇਹ ਜਾਣੀ ਕਿ ਪਿਆਰ ਹੈ, ਗੱਲ ਪਿਆਰ ਦੀ ਹੈ ਕਿ ਉਡੀਕ ਰਹਿੰਦੀ ਹੋਵੇਗੀ ਕਦੋਂ ਟੂਰਨਾਮੈਂਟ ਰੱਖਣ ਤੇ ਕਦੋਂ ਮੈਂ ਜਾਵਾਂ।
ਹਾਂਜੀ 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 ਹਾਂਜੀ। ਹੁਣ ਸਾਡੀਆਂ ਡੇਟਾਂ ਤਾਂ ਪੱਕੀਆਂ ਆ ਅਤੇ NRI ਸਾਨੂੰ ਪੁੱਛਦੇ ਨਹੀਂ ਵੀ ਡੇਟ ਕਦੋਂ ਰੱਖਣੀ ਆ।
ਜੀ। ਅੱਛਾ ਜੀ।
ਉਹਨਾਂ ਨੂੰ ਪਤਾ ਵੀ 25 ਤੋਂ 30 ਨਵੰਬਰ ਹੈਗਾ ਟੂਰਨਾਮੈਂਟ, ਉਹਦੇ ਹਿਸਾਬ ਨਾਲ ਆਪਣੇ ਐਡਜਸਟ ਕਰਕੇ ਆਪੇ ਆ ਜਾਂਦੇ ਆ।
ਆਪੇ ਟਿਕਟ ਬਣਾਉਂਦੇ। ਸਤਨਾਮ ਸਿੰਘ ਜੀ, ਇਸ ਗਰਾਊਂਡ ਨੇ ਬਹੁਤ ਵੱਡੇ ਪਹਿਲਵਾਨਾਂ ਨੂੰ ਜਨਮ ਦਿੱਤਾ, ਕਿਉਂਕਿ ਮੈਂ ਵੇਖਿਆ ਕਿ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਜੇ ਕੋਈ ਫੁੱਟਬਾਲ ਦੀ ਗੱਲ ਆਉਂਦੀ ਹੈ, ਤਕਰੀਬਨ ਇਸ ਕਾਹਮੇ ਦੀ ਗਰਾਊਂਡ ਦੇ ਵਿੱਚ ਉਹਨੇ ਫੁੱਟਬਾਲ ਖੇਡਿਆ ਹੀ ਹੁੰਦਾ ਵਾ।
ਹਾਂਜੀ, ਹਾਂ,
ਫਿਰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਹੁੰਦੀ ਹੈ ਜੀ। ਦੇਖੋ, ਸਾਡੇ ਇਸ ਵੇਲੇ ਜਗਦੀਸ਼ ਸਿੰਘ ਬਿਹਾਰੀ ਹੁੰਦੇ ਸੀ ਕਿਸੇ ਟਾਈਮ 'ਤੇ, ਇਸ ਵੇਲੇ ਨਹੀਂ ਰਹੇ, ਅਮਰੀਕਾ ਸੀਗੇ।
ਜੀ। ਜੀ। ਜੀ।
ਉਹਨਾਂ ਦਾ ਸਿੱਕਾ ਚੱਲਦਾ ਸੀ ਫੁੱਟਬਾਲ 'ਚ,
ਜੀ।
ਉਸ ਸਮੇਂ ਦੇ ਪਲੇਅਰ ਸੀ। ਅਤੇ ਉਹ ਤੋਂ ਬਾਅਦ ਸਾਡੇ ਨਿਆਣੇ ਇੰਟਰਨੈਸ਼ਨਲ ਨੈਸ਼ਨਲ ਖੇਡ ਕੇ ਆਏ ਆ।
ਜੀ। ਜੀ।
ਇੱਕ ਸਾਡਾ ਬੱਚਾ ਸਾਡੀ ਆਪਣਾ ਉਹ ਭਾਜੀ ਅੰਡਰ 14 ਇੰਡੀਆ ਦੀ ਕਪਤਾਨੀ ਕਰਕੇ ਆਇਆ, ਜਰਮਨੀ 'ਚ ਉਹਨੇ ਟ੍ਰੇਨਿੰਗ ਲਈ ਆ।
ਵਾਹ ਜੀ ਵਾਹ, ਜੀ।
ਇਸ ਵੇਲੇ ਮੌਜੂਦਾ CRPF ਦਾ ਬੈਸਟ ਖਿਡਾਰੀ ਆ ਉਹ।
ਵਾਹ ਜੀ।
ਹਾਂਜੀ, ਅਤੇ ਹੁਣ ਵੀ ਸਾਡੇ ਮੌਜੂਦਾ 4 ਮੁੰਡੇ ਕਾਲਜਾਂ 'ਚ ਅਤੇ ਕਲੱਬਾਂ 'ਚ ਖੇਡ ਰਹੇ ਆ ਅਤੇ ਕਈ ਬੱਚੇ ਉੱਥੇ ਕਲਕੱਤੇ ਦੀਆਂ ਕਲੱਬਾਂ 'ਚ ਵੀ ਹੈਗੇ ਆ।
ਜੀ। ਜੀ।
ਅਤੇ ਮਤਲਬ ਜਦੋਂ ਸਾਡਾ ਕੋਈ ਬੱਚਾ ਅੱਗੇ ਨਿਕਲਦਾ, ਜਿੰਨੀ ਸਾਨੂੰ ਖੁਸ਼ੀ ਹੁੰਦੀ ਆ, ਮੈਨੂੰ ਲੱਗਦਾ ਨਹੀਂ ਉਹਨਾਂ ਦੇ ਮਾਂ ਬਾਪ ਨੂੰ ਵੀ ਹੋਵੇ ਜਿੰਨੀ ਸਾਨੂੰ ਹੁੰਦੀ ਆ।
ਹਾਂ। ਜੀ ਜੀ ਜੀ, ਬਿਲਕੁਲ ਬਿਲਕੁਲ।
ਕਿਉਂਕਿ ਬੱਚੇ ਤਿਆਰ ਕਰਨ ਲਈ ਦੇਖੋ ਭਾਅ ਜੀ, ਅਸੀਂ ਅਕੈਡਮੀ ਖੋਲ੍ਹੀ ਆ, ਜਿਹਦੇ ਵਿੱਚੋਂ ਅਸੀਂ 5 ਤੋਂ 7 ਸਾਲ ਦਾ ਬੱਚਾ ਚੱਕਦੇ ਹਾਂ, 17 ਸਾਲ ਦੇ ਨੂੰ ਛੱਡਦੇ ਹਾਂ ਜਾ ਕੇ।
ਜੀ। ਜੀ। ਜੀ।
ਬਾਕੀ ਜੇ ਵਿਚਾਲੇ ਕਿਤੇ ਹੁਣ ਜਾਣਾ ਆ, ਉੱਥੇ ਤੱਕ ਵੀ ਪਹੁੰਚਾਉਂਦੇ ਹਾਂ ਕਿ ਅਕੈਡਮੀ ਜਾਣਾ, ਚੰਡੀਗੜ੍ਹ ਜਾਣਾ, ਤਾਂ ਜਾਂ ਕਿਤੇ ਬਾਹਰਲੇ ਮੁਲਕ 'ਚ ਹੁਣ ਖੇਡਣ ਜਾਣਾ, ਤਾਂ ਕਲੱਬ ਵੱਲੋਂ ਬਿਲਕੁਲ ਉਹਨਾਂ ਦੀ ਮਦਦ ਹੁੰਦੀ।
ਸਤਨਾਮ ਸਿੰਘ ਜੀ, ਕਿਸ ਤਰ੍ਹਾਂ ਆਇਆ ਕਿ ਸ਼ਹੀਦਾਂ ਨੂੰ ਬਰਕਰਾਰ ਰੱਖੀਏ, ਸ਼ਹੀਦਾਂ ਨੂੰ ਭੁੱਲੀਏ ਨਾ, ਜਿਨ੍ਹਾਂ ਨੇ ਦੇਸ਼ ਦੇ ਲਈ ਵੀ ਕੁਰਬਾਨੀ ਦਿੱਤੀ ਹੈ, ਇਸ ਨਗਰ ਨੂੰ ਉੱਪਰ ਲੈ ਕੇ ਜਾਣ ਦੇ ਲਈ ਆਪਣੇ ਜਾਨ ਨੂੰ ਨਿਸ਼ਾਵਰ ਕੀਤਾ।
ਹਾਂਜੀ,
ਇਹ ਮਨ 'ਚ ਆਇਆ ਕਿਸ ਤਰ੍ਹਾਂ ਕਿ ਇਹਨਾਂ ਦੀ ਯਾਦ ਦੇ ਵਿੱਚ ਕਰਾਈਏ ਪ੍ਰੋਗਰਾਮ?
ਦੇਖੋ ਭਾਅ ਜੀ,
ਜੀ।
ਇਹ ਜਿਹੜੇ ਸੂਰਮੇ ਆ ਨਾ,
ਜੀ,
ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅੱਜ ਅਸੀਂ ਵਿਹਲੇ ਬੈਠ ਕੇ ਜਾਂ ਸੁੱਖ ਸ਼ਾਂਤੀ ਦੀ ਰੋਟੀ ਰਾਤ ਨੂੰ ਖਾਂਦੇ ਹਾਂ, ਇਹ ਸਰਹੱਦਾਂ 'ਤੇ ਡਿਊਟੀਆਂ ਕਰਦੇ ਆ, ਠੀਕ ਹੈ।
ਜੀ, ਜੀ, ਜੀ,
ਇਹਨਾਂ ਦੀ ਇਸੇ ਬਦੌਲਤ ਜਿਹੜੇ ਸ਼ਹੀਦ ਹੋਏ ਆ, ਹੁਣ ਇੱਕ ਸਾਡੇ ਬਾਅਦ 'ਚ ਕਸ਼ਮੀਰ 'ਚ ਵੀ ਸ਼ਹੀਦ ਹੋਇਆ ਮੁੰਡਾ ਚਮਨ ਲਾਲ ਜੀ, ਉਹਨੂੰ ਵੀ ਅਸੀਂ ਵਿੱਚ ਇਹਦੇ ਐਡ ਕੀਤਾ ਆ, ਅਤੇ 92 'ਚ ਹੋਇਆ ਸੀ ਉਹ।
ਜੀ, ਜੀ,
ਅਤੇ ਇਹਨਾਂ ਦੀਆਂ ਤਾਂ ਕਿਤੇ ਦੇਣਾ ਥੋੜ੍ਹੀ ਦੇ ਸਕਦੇ ਹਾਂ, ਠੀਕ ਹੈ ਜੀ, ਨਹੀਂ ਦੇਣ ਨਹੀਂ ਦੇ ਸਕਦੇ।
ਬਿਲਕੁਲ, ਵਾਹ ਜੀ ਵਾਹ। ਕਿਉਂਕਿ ਦੇਖੋ ਆਪਾਂ ਆਰਾਮ ਦੀ ਨੀਂਦ ਸੁੱਤੇ ਪਏ ਹਾਂ, ਇਹ ਨੌਜਵਾਨ ਜਿਹੜੇ ਆ ਬਾਰਡਰਾਂ ਦੀ ਰਾਖੀ ਕਰਦੇ ਆ, ਦੇਸ਼ ਦੀ ਸੇਵਾ ਕਰਦੇ ਆ।
ਹਾਂਜੀ ਹਾਂਜੀ
ਦੇਖ ਲਓ ਇਹ ਕਿਸੇ ਤਿਉਹਾਰ ਦੇ ਵਿੱਚ ਸ਼ਮੂਲੀਅਤ ਨਹੀਂ ਕਰਦੇ, ਪਰਿਵਾਰਾਂ ਦੀਆਂ ਬਹੁਤ ਵੱਡੇ ਫੰਕਸ਼ਨ ਇਹਨਾਂ ਨੂੰ ਛੱਡਣੇ ਪੈਂਦੇ ਹੈਗੇ। ਜੀਵਨ ਤਿਆਗ ਬੜਾ ਬਹੁਤ ਵੱਡਾ ਇਹ ਜਦੋਂ ਜੋਬ ਕਰਦੇ ਆ, ਇਹਨਾਂ ਦੀ ਦੇਣ ਬੜੀ ਤਕੜੀ ਹੈ।
ਹਾਂਜੀ ਹਾਂਜੀ ਹਾਂਜੀ।
ਸਤਨਾਮ ਸਿੰਘ ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਦੇ ਇਸ ਫੁੱਟਬਾਲ ਟੂਰਨਾਮੈਂਟ ਦੀ ਗੱਲ ਕਰੀਏ?
ਦੇਖੋ, ਸਾਡਾ ਮੈਸੇਜ ਤਾਂ ਜੀ ਪੰਚਾਇਤ ਦਾ ਵੀ ਤਕਰੀਬਨ ਜਿਹੜੀ ਸਾਡੀ ਪੰਚਾਇਤ ਹੈ ਉਹ ਹੀ ਕਲੱਬ ਨਾਲ ਰਿਲੇਟਡ ਹੈ, ਪਹਿਲੇ ਵੀ ਹੁਣ ਵੀ, ਅਤੇ ਸਾਡੇ 'ਚ ਕੋਈ ਬਹੁਤਾ ਅੰਤਰ ਨਹੀਂ।
ਜੀ ਜੀ ਜੀ। ਅੱਛਾ, ਪਹਿਲੀਆਂ 'ਚ ਜੀ, ਵਾਹ ਜੀ ਵਾਹ। ਜੀ ਜੀ
ਸਾਡਾ ਮਕਸਦ ਇੱਕੋ ਹੀ ਆ ਵੀ ਅਸੀਂ ਨਸ਼ਿਆਂ 'ਤੇ ਕਿੱਦਾਂ ਕਾਬੂ ਕਰਨਾ। ਉਹ ਨਸ਼ਿਆਂ ਕਰਕੇ ਅਸੀਂ ਨਾ 2003 ਦੇ ਵਿੱਚ ਅਕੈਡਮੀ ਖੋਲ੍ਹੀ ਸੀ।
ਜੀ, ਬੱਲੇ ਬੱਲੇ।
ਇਸ ਵੇਲੇ ਸਾਡੇ ਕੋਲ ਜਿਹੜਾ ਟਾਈਮ ਹੁੰਦਾ ਨੇ ਨਿਆਣੇ ਦਾ ਵਿਗੜਨ ਦਾ, ਉਹ ਸਾਡੀ ਗਰਾਊਂਡ 'ਚ ਹੁੰਦਾ ਮੁੰਡਾ,
ਉਹਨਾਂ ਦੇ ਦਿਮਾਗ ਨੂੰ ਯਾਨੀ ਕਿ ਘੁਮਾ ਦਿੰਦੇ ਆ, ਕਿਉਂਕਿ ਨਹੀਂ ਤਾਂ ਉਹ ਜਿਹੜਾ ਦਿਮਾਗ ਹੈ ਉਹ ਕਿਸੇ ਹੋਰ ਪਾਸੇ ਲੱਗੇਗਾ।
ਘੁਮਾ ਦਿੰਦੇ ਹੋਰ ਪਾਸੇ ਨੂੰ ਚੱਲਦਾ।
ਜੀ ਜੀ ਜੀ
ਹਾਂਜੀ। ਵੈਸੇ ਅਸੀਂ ਨਕੇਲ ਬਹੁਤ ਕੱਸੀ ਸੀ ਅਫਸਰਾਂ ਨਾਲ ਮਿਲ ਕੇ।
ਜੀ ਜੀ
ਹੁਣ ਵੀ ਉਮੀਦ ਆ ਵੀ ਅਸੀਂ ਅਗਲੀ ਪੰਚਾਇਤ 'ਚ ਵੀ ਇੱਦਾਂ ਕਰਾਂਗੇ।
ਜੀ
ਅਤੇ ਕੰਮ ਇਹਦੇ ਵਿੱਚ ਅਸੀਂ ਨਸ਼ਿਆਂ ਤੋਂ ਕਾਫੀ ਠੱਲ ਪਾਈ ਆ।
ਜੀ ਜੀ
ਹਾਂਜੀ ਹਾਂਜੀ। ਪਰ ਹੁਣ ਜਿਹੜੇ ਪੀਂਦੇ ਆ ਉਹ ਫਿਰ ਹੁਣ ਤਾਂ ਬਾਹਰਲੇ ਮੁਲਕਾਂ 'ਚ ਵੀ ਪੀਂਦੇ ਆ ਅਤੇ ਨਾਲ ਦਿਆਂ ਦੇ ਵੀ ਪੀਂਦੇ ਆ। ਤੁਸੀਂ ਜਿੰਨਾ ਕੁ ਕਰ ਸਕਦੇ ਆ ਉਹ ਤੋਂ ਹੀ ਜ਼ਿਆਦਾ ਕਰ ਰਹੇ ਆ, ਜਿੰਨੀ ਸਾਡੀ ਡਿਊਟੀ ਬਣਦੀ ਆ।
ਜੀ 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 ਜੀ, ਆ ਬਿਲਕੁਲ। ਜੀ ਜੀ ਜੀ
ਮੋਹਤਬਾਰ ਬੰਦਾ ਉਹ ਨਹੀਂ ਹੁੰਦਾ ਵੀ ਮੈਂ ਪੰਚ ਜਿੱਤ ਗਿਆ, ਮੈਂ ਸਰਪੰਚ ਜਿੱਤ ਗਿਆ, ਮੈਂ ਫਲਾਨਾ ਜਿੱਤ ਗਿਆ। ਜਿਹੜਾ ਜਿੱਤ ਗਿਆ ਜਾਂ ਨਹੀਂ ਵੀ ਜਿੱਤਿਆ, ਜਿਹੜਾ ਇਸ ਕੰਮ 'ਚ ਹੈਗਾ ਉਹ ਮੋਹਤਬਾਰ
ਜੀ। ਪਿੰਡ ਦਾ ਹਰ ਵਿਅਕਤੀ ਮੋਹਤਬਾਰੀ ਆ ਜਿਹੜਾ, ਬਿਲਕੁਲ ਬਿਲਕੁਲ, ਜਿਹੜਾ ਆਵਾਜ਼ ਨੂੰ ਉਠਾਉਂਦਾ।
ਉਠਾਉਂਦਾ।
ਜੀ ਜੀ
ਜਿਹੜਾ ਬੰਦਾ ਨਸ਼ਿਆਂ ਦੇ ਖਿਲਾਫ ਬੋਲਦਾ, ਹੋਰ ਚੰਗੇ ਕੰਮ ਕਰਦਾ, ਪਿੰਡ ਦੀ ਪੜ੍ਹਾਈ ਦੇ ਬੱਚਿਆਂ ਦੇ ਖਰਚ ਕਰਦਾ, ਖੇਡਾਂ 'ਤੇ ਖਰਚ ਕਰਦਾ, ਹੋਰ ਸਾਡੇ ਲੋਕ ਭਲਾਈ ਦੇ ਕੰਮ ਆ।
ਹਾਂ,
ਅਸੀਂ ਪਿੱਛੇ ਵਿਲੇਜ਼ ਯੂਥ ਕਲੱਬ ਵੱਲੋਂ ਇੱਕ ਕਿਸੇ ਗਰੀਬ ਆਦਮੀ ਦਾ ਕੋਠਾ ਡਿੱਗ ਪਿਆ, ਉਹ ਤਰਪਾਲ ਪਾ ਕੇ ਰਹਿ ਰਿਹਾ ਸੀ।
ਜੀ ਜੀ ਜੀ
ਅਸੀਂ ਉਸ ਨੂੰ ਬਾਹਰੋਂ ਵੀ ਪੈਸੇ ਮੰਗਵਾਏ ਕਲੱਬ ਨਾਲ ਕਰਕੇ, ਅਸੀਂ ਉਹਨੂੰ ਇੱਕ ਬਾਥਰੂਮ, ਰਸੋਈ, ਬਰਾਂਡਾ ਅਤੇ ਕਮਰਾ ਪਾ ਕੇ ਦਿੱਤਾ।
ਜੀ। ਇਹ ਕਾਹਮਾ ਵਿਲੇਜ ਯੂਥ ਕਲੱਬ ਵੈਸੇ ਵੀ ਸਹਾਇਤਾ ਕਰਦਾ ਫੁੱਟਬਾਲ ਤੋਂ ਹਟ ਕੇ ਵੀ।
ਬਹੁਤ ਹਟ ਕੇ ਵੀ।
ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਗੁਰਨਾਮ ਸਿੰਘ ਜੀ, ਬੜੀ ਯਾਦ ਆਉਂਦੀ ਹੈ, ਕਿਤੇ ਵੇਖਿਆ ਕਰਦੇ ਸੀ ਤੁਹਾਨੂੰ ਇਹਨਾਂ ਗਰਾਊਂਡਾਂ ਦੇ ਅੰਦਰ ਫੁੱਟਬਾਲ ਖੇਡਦਿਆਂ ਨੂੰ। ਅੱਜ ਜਦੋਂ ਫੁੱਟਬਾਲ ਨੂੰ ਖਿਡਾਉਂਦੇ ਹੋ, ਖੇਡਦੇ ਸੀ ਪਹਿਲਾਂ, ਅੱਜ ਖਿਡਾਉਂਦੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਸਰ, ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਜੀ।
ਬੱਚਿਆਂ ਦੇ ਨਾਲ ਸ਼ਾਮ ਨੂੰ ਟਾਈਮ ਪਾਸ ਕਰਨਾ, ਉਹਨਾਂ ਨੂੰ ਸਿਖਾਉਣਾ ਜੀ, ਬਹੁਤ ਚੰਗੀ ਗੱਲ ਹੈ ਜੀ।
ਜੀ
ਇਹ ਸਾਰੀ ਜੀ ਸਤਨਾਮ ਸਿੰਘ ਕਾਹਮਾ, ਅਮਰੀਕ ਸਿੰਘ ਸਰਪੰਚ ਜੀ, ਬਾਕੀ ਸਾਰੀ ਟੀਮ ਆ ਜੀ।
ਜੀ, ਟੀਮ ਦੀ ਦੇਣ ਹੈ ਸਾਰੀ ਪ੍ਰੋਪਰ।
ਟੀਮ ਦੀ ਸਾਰੀ ਦੇਣ ਆ ਜੀ ਇਹ, ਜੋ ਅੱਜ ਛੋਟੇ ਛੋਟੇ ਬੱਚੇ, ਸਾਡੀਆਂ ਪ੍ਰਾਇਮਰੀ ਸਕੂਲ ਦੀਆਂ ਬੱਚੀਆਂ ਵੀ ਇੱਕ ਸਟੇਟ ਲੈਵਲ 'ਤੇ ਆ ਖੇਡ ਕੇ ਆਈਆਂ।
ਜੀ। ਗੁਰਨਾਮ ਸਿੰਘ ਜੀ, ਮੇਰਾ ਇੱਕ ਸਾਥੀ ਬਹੁਤ ਮੇਰੇ ਦਿਲ ਦੇ ਨਜ਼ਦੀਕ ਸੀ, ਕਮਲਜੀਤ ਸਿੰਘ ਫੌਜੀ, ਮੇਰਾ ਕਲਾਸਮੇਟ ਵੀ ਸੀ ਅਤੇ ਮੇਰਾ ਸਾਥੀ ਵੀ ਹੈ।
ਹਾਂਜੀ।
ਮੈਂ ਉਹਨਾਂ ਨੂੰ ਤੁਹਾਡਿਆਂ ਸਮੇਂ ਦੇ ਦੌਰਾਨ ਹੀ ਇਸੇ ਗਰਾਊਂਡ ਦੇ ਅੰਦਰ ਵੇਖਣਾ ਅਤੇ ਜਦੋਂ ਮੈਂ ਕੰਮ 'ਚ ਹੀ ਲੰਘਾਂ ਜਾਂ ਉਹਨਾਂ ਦੇ ਘਰਾਂ ਵੱਲ ਨੂੰ ਜਾਵਾਂ ਤਾਂ ਮੈਨੂੰ ਬੜੀ ਯਾਦ ਆਉਂਦੀ ਹੈ। ਅਤੇ ਅੱਜ ਉਹਨਾਂ ਦੇ ਬ੍ਰਦਰ ਵੀ ਮਿਲੇ ਵਿਸ਼ੇਸ਼ ਤੌਰ 'ਤੇ, ਉਹਨਾਂ ਦੇ ਨਾਲ ਵੀ ਮੈਂ ਗੱਲਾਂ ਸਾਂਝੀਆਂ ਕੀਤੀਆਂ। ਅਤੇ ਇਹ ਕੰਮ ਇਹਦੇ ਵਿੱਚ ਪਹਿਲੇ ਦਿਨ ਤੋਂ ਹੀ ਖੇਡ ਦੇ ਨਾਲ, ਖਾਸ ਕਰਕੇ ਫੁੱਟਬਾਲ ਦੇ ਨਾਲ ਜੁੜਿਆ ਰਿਹਾ। ਇਹ ਸਤਨਾਮ ਜੀ ਦਾ ਇੱਕ ਹੋਰ ਬਹੁਤ ਵੱਡਾ ਵਡੱਪਣ ਹੈ ਕਿ ਛਿੰਝ ਨੂੰ ਵੀ ਇਸੇ ਤਰ੍ਹਾਂ ਕਰਾਉਂਦੇ ਨੇ।
ਹਾਂਜੀ ਸਰ।
ਦੇਖੋ, ਛਿੰਝ ਦੇ ਵਿੱਚ ਵੀ ਚੋਟੀ ਦੇ ਪਹਿਲਵਾਨ ਆਉਂਦੇ ਨੇ, ਵਿਸ਼ੇਸ਼ ਤੌਰ 'ਤੇ ਨਗਰ ਦੀ ਛਿੰਝ ਤਾਂ ਸੁੱਖ ਹੋਇਆ ਕਰਦੀ ਹੈ, ਕਿਉਂਕਿ ਸੁੱਖ ਨੂੰ ਵੀ ਉਤਾਰਨਾ ਅਤੇ ਛਿੰਝ ਨੂੰ ਵੀ ਕਰਵਾਉਣਾ। ਅਤੇ ਅੱਜ ਦਾ ਜਿਹੜਾ ਫੁੱਟਬਾਲ ਮੈਚ ਹੈ, ਖਾਸ ਕਰਕੇ ਜਿਹੜੇ ਨੌਜਵਾਨ ਅਜੇ ਘਰਾਂ 'ਚ ਬੈਠੇ ਆ, ਉਹ ਸਿੱਖਣਾ ਤਾਂ ਚਾਹੁੰਦੇ ਆ ਫੁੱਟਬਾਲ ਅਤੇ ਉਹ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਚਾਹੁੰਦੇ ਹਾਂ ਸਰ, ਉਹਨਾਂ ਨੂੰ ਇਹ ਮੈਸੇਜ ਆ ਵੀ ਗਰਾਊਂਡ 'ਚ ਆਉਣ, ਪੂਰਾ ਡਿਸਿਪਲਿਨ ਨਾਲ ਗਰਾਊਂਡ 'ਚ ਆਉਣ ਜੀ।
ਜੀ। ਜੀ।
ਉਹ ਨਸ਼ਿਆਂ ਤੋਂ ਦੂਰ ਰਹੋ ਜੀ। ਅਗਰ ਘਰ 'ਚ ਬੈਠੂਗੇ ਜੀ, ਉਹ ਗਲਤ ਸੋਚੂਗੇ, ਗਲਤ ਸਾਈਡ ਜਾਊਗੇ ਜੀ।
ਇਹ ਸਤਨਾਮ ਸਿੰਘ ਜੀ, ਕਿਹੜਾ ਮੋਬਾਈਲ ਨੰਬਰ ਹੈ? ਕਿਸੇ ਸਾਥੀ ਨੇ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਮਿਲਣਾ ਹੈਗਾ, ਕਿਸ ਮੋਬਾਈਲ ਨੰਬਰ 'ਤੇ ਜੀ ਲਿੰਕ ਕਰ?
ਮੇਰਾ ਆਪਣਾ ਮੋਬਾਈਲ ਪੁਰਾਣਾ ਹੀ ਹੈ ਜੀ, 9815393787।
ਜੀ ਜੀ ਜੀ, ਸ਼ੁਕਰੀਆ। ਪਿਆਰੇ ਸਾਥੀਓ, ਵਿਲੇਜ ਯੂਥ ਕਾਹਮਾ ਦੀ ਟੀਮ, ਪੂਰੀ ਮੈਨੇਜਮੈਂਟ, ਸਰਪ੍ਰਸਤ ਸਤਨਾਮ ਸਿੰਘ ਕਾਹਮਾ ਜੀ ਦੇ ਨਾਲ, ਸਰਪੰਚ ਸਾਹਿਬਾਨ ਦੇ ਨਾਲ, ਪ੍ਰਧਾਨ ਸਾਹਿਬਾਨ, ਪੰਚ ਸਾਹਿਬਾਨ, ਅਹੁਦੇਦਾਰ, ਕੈਸ਼ੀਅਰ ਸਾਹਿਬਾਨ, ਸਾਰੇ ਮੋਹਤਬਰ ਚਿਹਰੇ ਨੇ, ਇਹ ਜ਼ਿੰਮੇਵਾਰ ਸੱਜਣ ਨੇ ਜਿਨ੍ਹਾਂ ਦੇ ਨਾਲ ਮੁਲਾਕਾਤ ਸਾਂਝੀ ਕਰਵਾਈ ਹੈ। ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ।